ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਅੱਜ ਹੈ ਜੀ ਵੱਡਾ ਸੋਮਵਾਰ, ਦੇਸੀ ਮਹੀਨੇ ਦਾ ਪਹਿਲਾ ਸੋਮਵਾਰ ਹੈ ਜੀ ਤੇ ਤੁਹਾਡੀ ਕਿਸਮਤ ਇਸ ਵਾਰ ਸੋਨੇ ਵਾਂਗ ਚਮਕਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਉਹਨਾਂ ਦੀ ਸਦੈਵ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਵ ਹੋ ਜਾਵੇਗਾ, ਕਿਉਂਕਿ ਅੱਜ ਤੋਂ ਹੀ ਸੂਰਜ ਦੌੜੇਗਾ ਚਾਂਦੀ ਦੀ ਰੱਥ ਦੇ ਉੱਤੇ। ਇਹਨਾਂ ਚਾਰ ਰਾਸ਼ੀ ਵਾਲਿਆਂ ਦਾ ਹੋਵੇਗਾ ਗੋਲਡਨ ਸਮਾਂ ਸ਼ੁਰੂ। ਦੋਸਤੋ, ਤੁਹਾਨੂੰ ਇਹ ਦੱਸ ਦਿੰਦੇ ਹਾਂ ਜੀ ਕਿ ਅੱਜ ਤੋਂ ਹੀ ਗ੍ਰਹਿਾਂ ਦਾ ਰਾਜਾ ਸੂਰਜ ਦੇਵਤਾ ਚਾਂਦੀ ਦੀ ਰੱਥ ਤੇ ਸਵਾਰ ਹੋਣ ਵਾਲਾ ਹੈ। ਦੋਸਤੋ, ਸੂਰਜ ਤੇ ਚਾਂਦੀ ਦੇ ਰੱਥ ਦੇ ਉੱਤੇ ਸਵਾਰ ਹੁੰਦਿਆਂ ਹੀ ਬਾਰਾਂ ਰਾਸ਼ੀਆਂ ਦੇ ਵਿੱਚੋਂ ਇਹ ਚਾਰ ਰਾਸ਼ੀ ਵਾਲਿਆਂ ਦੇ ਉੱਤੇ ਸੂਰਜ ਦੇਵਤਾ ਦੀ ਅਸੀਮ ਕਿਰਪਾ ਵਰਸਣ ਵਾਲੀ ਹੈ। ਅੱਜ ਤੋਂ ਹੀ ਸੂਰਜ ਦੇਵਤਾ ਦੀ ਅਸੀਮ ਕਿਰਪਾ ਦੇ ਨਾਲ ਚਾਰ ਰਾਸ਼ੀ ਵਾਲੇ ਹੋ ਜਾਣਗੇ ਜੀ ਧਨ ਦੇ ਨਾਲ ਮਾਲਾ ਮਾਲ। ਇਹ ਚਾਰ ਰਾਸ਼ੀਆਂ ਤੇ ਸੂਰਜ ਦੇਵਤਾ ਦਾ ਚਾਂਦੀ ਦੇ ਰੱਥ ਤੇ ਸਵਾਰ ਹੋਣਾ ਹੀ ਤੁਹਾਡੇ ਲਈ ਬਹੁਤ ਜ਼ਿਆਦਾ ਲਾਭਕਾਰੀ ਸਾਬਿਤ ਹੋ ਜਾਵੇਗਾ। ਦੋਸਤੋ, ਨਾਲ ਹੀ ਨਾਲ ਮਾਤਾ ਲਕਸ਼ਮੀ ਜੀ ਦੀ ਵੀ ਅਪਾਰ ਕਿਰਪਾ ਇਹਨਾਂ ਰਾਸ਼ੀ ਵਾਲਿਆਂ ਦੇ ਵਿੱਚੋਂ ਚਾਰ ਰਾਸ਼ੀ ਵਾਲਿਆਂ ਤੇ ਵੇਖਣ ਨੂੰ ਮਿਲ ਸਕਦੀ ਹੈ, ਜਿਸ ਨਾਲ ਇਹ ਚਾਰ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਆਉਣਗੀਆਂ ਅਪਾਰ ਖੁਸ਼ੀਆਂ ਹੀ ਖੁਸ਼ੀਆਂ, ਧਨ ਦੇ ਨਾਲ ਹੋ ਜਾਣਗੇ ਮਾਲਾ ਮਾਲ। ਤਾਂ ਫਿਰ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ, ਕਿਉਂਕਿ ਹੋ ਸਕਦਾ ਹੈ ਤੁਹਾਡੀ ਵੀ ਰਾਸ਼ੀ ਇਹਨਾਂ ਦੇ ਵਿੱਚੋਂ ਇੱਕ ਖੁਸ਼ਨਸੀਬ ਰਾਸ਼ੀ ਬਣ ਜਾਵੇ। ਇਹ ਵੀਡੀਓ ਤੁਹਾਡੇ ਸਾਰਿਆਂ ਲਈ ਬੜੀ ਹੀ ਖਾਸ ਸਾਬਿਤ ਹੋ ਜਾਵੇਗੀ। ਸੋ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ, ਜੋਤਿਸ਼ ਸ਼ਾਸਤਰ ਵਿੱਚ ਗ੍ਰਹਿਾਂ ਦਾ ਗੋਚਰ ਬਹੁਤ ਹੀ ਖਾਸ ਮੰਨਿਆ ਜਾਂਦਾ ਹੈ। ਉੱਥੇ ਹੀ ਗ੍ਰਹਿਾਂ ਦੇ ਰਾਜਾ ਸੂਰਜ ਦੇਵਤਾ ਦਾ ਰਾਸ਼ੀ ਪਰਿਵਰਤਨ ਜਦੋਂ ਹੁੰਦਾ ਹੈ ਤਾਂ ਇਸ ਦਾ ਪ੍ਰਭਾਵ ਬਾਰਾਂ ਹੀ ਰਾਸ਼ੀਆਂ ਤੇ ਪੈਂਦਾ ਹੈ ਤੇ ਅੱਜ ਤੋਂ ਹੀ ਸੂਰਜ ਦੇਵਤਾ ਗੋਚਰ ਕਰਨ ਵਾਲੇ ਹਨ। ਦਰਅਸਲ ਇਹ ਬ੍ਰਿਖ ਰਾਸ਼ੀ ਦੇ ਵਿੱਚੋਂ ਨਿਕਲ ਕੇ ਮਿਥੁਨ ਰਾਸ਼ੀ ਵਿੱਚ ਪ੍ਰਵੇਸ਼ ਕਰਨਗੇ। ਇਸ ਦੇ ਨਾਲ ਹੀ ਸੂਰਜ ਦੇਵਤਾ ਲਗਭਗ ਇੱਕ ਮਹੀਨੇ ਤੱਕ ਇਸੇ ਰਾਸ਼ੀ ਵਿੱਚ ਵਿਰਾਜਮਾਨ ਰਹਿਣਗੇ। ਇਸੇ ਦੌਰਾਨ ਗ੍ਰਹਿਾਂ ਦੇ ਰਾਜਾ ਕਹੇ ਜਾਣ ਵਾਲੇ ਸੂਰਜ ਦੇਵਤਾ ਆਪਣੇ ਚਾਂਦੀ ਦੇ ਰੱਥ ਤੇ ਸਵਾਰ ਹੋ ਕੇ ਇਹਨਾਂ ਚਾਰ ਰਾਸ਼ੀ ਵਾਲਿਆਂ ਤੇ ਧਨ ਦੀ ਬਾਰਿਸ਼ ਕਰਨਗੇ, ਜਿਸ ਨਾਲ ਇਹ ਚਾਰ ਰਾਸ਼ੀ ਵਾਲੇ ਹੋ ਜਾਣਗੇ ਕਰੋੜਪਤੀ ਮਾਲਾ ਮਾਲ। ਦੋਸਤੋ, ਤੁਹਾਨੂੰ ਇਹ ਦੱਸ ਦਿੰਦੇ ਹਾਂ, ਗ੍ਰਹਿਾਂ ਦੇ ਰਾਜਾ ਪ੍ਰਤੱਖ ਦੇਵਤਾ ਮੰਨੇ ਜਾਂਦੇ ਹਨ। ਸੂਰਜ ਦੇਵਤਾ ਹੁਣ ਆਪਣੀ ਉੱਚ ਰਾਸ਼ੀ ਦੀ ਯਾਤਰਾ ਨੂੰ ਵਿਰਾਮ ਕਰਦੇ ਹੋਏ ਮਿਥੁਨ ਰਾਸ਼ੀ ਵਿੱਚ ਪ੍ਰਵੇਸ਼ ਕਰ ਜਾਣਗੇ। ਸੂਰਜ ਦੇਵਤਾ ਅੱਜ ਤੋਂ ਹੀ ਸਵੇਰ ਤੋਂ ਲੈ ਕੇ ਭਾਵ ਕਿ ਗਿਆਰਾਂ ਵੱਜ ਕੇ ਇਕਵੰਜਾ ਮਿੰਟ ਤੇ ਮਿਥੁਨ ਰਾਸ਼ੀ ਵਿੱਚ ਪ੍ਰਵੇਸ਼ ਕਰ ਜਾਣਗੇ। ਸੂਰਜ ਦਾ ਗ੍ਰਹਿ ਗੋਚਰ ਹਰ ਮਹੀਨੇ ਹੁੰਦਾ ਹੈ ਤੇ ਇਸ ਨੂੰ ਸੂਰਜ ਕ੍ਰਾਂਤੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ।
ਇਸ ਤਰ੍ਹਾਂ ਸੂਰਜ ਪੂਰੀ ਰਾਸ਼ੀ ਚੱਕਰ ਦਾ ਇੱਕ ਪੂਰਾ ਚੱਕਰ ਕੱਟਣ ਵਿੱਚ ਇੱਕ ਸਾਲ ਦਾ ਸਮਾਂ ਲਗਾਉਂਦੇ ਹਨ। ਵੈਦਿਕ ਜੋਤਿਸ਼ ਸ਼ਾਸਤਰ ਦੇ ਅਨੁਸਾਰ ਕੁੰਡਲੀ ਵਿੱਚ ਸੂਰਜ ਗ੍ਰਹਿ ਦੀ ਮਜ਼ਬੂਤ ਸਥਿਤੀ ਹੋਣ ਤੇ ਜਾਤਕਾਂ ਨੂੰ ਜੀਵਨ ਵਿੱਚ ਯਸ਼, ਕੀਰਤੀ, ਪ੍ਰਸਿੱਧੀ, ਸਫਲਤਾ, ਆਤਮ ਵਿਸ਼ਵਾਸ ਤੇ ਹਰ ਮਹੀਨੇ ਦੀ ਤਰ੍ਹਾਂ ਮਹੱਤਵਾਕਾਂਖਸ਼ਾਵਾਂ ਦੀ ਪੂਰਤੀ ਹੁੰਦੀ ਹੈ। ਉੱਥੇ ਹੀ ਸੂਰਜ ਦੀ ਕੁੰਡਲੀ ਦੇ ਵਿੱਚ ਕਮਜ਼ੋਰ ਹੋਣ ਦੇ ਜਾਤਕ ਤੇ ਮਾਨ ਸਨਮਾਨ ਵਿੱਚ ਗਿਰਾਵਟ ਆ ਜਾਵੇਗੀ, ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਹੀ ਅੱਜ ਤੋਂ ਸੂਰਜ ਦੇਵਤਾ ਮਿਥੁਨ ਰਾਸ਼ੀ ਵਿੱਚ ਪ੍ਰਵੇਸ਼ ਕਰਦੇ ਹੀ ਚਾਂਦੀ ਦੇ ਰਥ ਤੇ ਸਵਾਰ ਹੋ ਕੇ ਇਹਨਾਂ ਚਾਰ ਰਾਸ਼ੀ ਵਾਲਿਆਂ ਨੂੰ ਕਰੋੜਪਤੀ ਮਾਲਾ ਮਾਲ ਬਣਾਉਣ ਵਾਲੇ ਹਨ। ਤਾਂ ਫਿਰ ਦੋਸਤੋ, ਚਲੋ ਜਾਣਦੇ ਹਾਂ ਉਹ ਕਿਹੜੀਆਂ ਖੁਸ਼ਨਸੀਬ ਤੇ ਭਾਗਸ਼ਾਲੀ ਰਾਸ਼ੀਆਂ ਹਨ ਜਿਨ੍ਹਾਂ ਉੱਤੇ ਸੂਰਜ ਦੇਵਤਾ ਦੀ ਅਸੀਮ ਕਿਰਪਾ ਅੱਜ ਤੋਂ ਹੀ ਬਣੀ ਰਹਿਣ ਵਾਲੀ ਹੈ। ਵੀਡੀਓ ਨੂੰ ਅੱਗੇ ਵਧਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਆਓ ਜਾਣਦੇ ਹਾਂ ਉਹ ਖੁਸ਼ਨਸੀਬ ਰਾਸ਼ੀਆਂ ਕਿਹੜੀਆਂ-ਕਿਹੜੀਆਂ ਹਨ। ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਜੀ ਕਿ ਤੁਹਾਡੀ ਜ਼ਿੰਦਗੀ ਵਿੱਚ ਹੁਣ ਬਹੁਤ ਹੀ ਵੱਡਾ ਬਦਲਾਵ ਹੋਣ ਵਾਲਾ ਹੈ। ਇਸ ਦੌਰਾਨ ਸੂਰਜ ਦੇਵਤਾ ਦੀ ਅਪਾਰ ਕਿਰਪਾ ਦ੍ਰਿਸ਼ਟੀ ਮਕਰ ਰਾਸ਼ੀ ਵਾਲੇ ਜਾਤਕਾਂ ਦੇ ਉੱਪਰ ਵਰਸਣ ਵਾਲੀ ਹੈ। ਸੂਰਜ ਦੇਵਤੇ ਦੀ ਕਿਰਪਾ ਦੇ ਨਾਲ ਇਹ ਸਮਾਂ ਤੁਹਾਨੂੰ ਵਧੀਆ ਤੇ ਚੰਗੀਆਂ ਖੁਸ਼ਖਬਰੀਆਂ ਦੇਣ ਵਾਲਾ ਹੈ। ਦੋਸਤੋ, ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸੂਰਜ ਦੇਵਤਾ ਦਾ ਚਾਂਦੀ ਦੇ ਰਥ ਤੇ ਸਵਾਰ ਹੋਣਾ ਤੁਹਾਨੂੰ ਹਰ ਤਰ੍ਹਾਂ ਦੇ ਲਾਭਕਾਰੀ ਸਮਾਂ ਸਾਬਿਤ ਹੋਣ ਵਾਲਾ ਹੈ। ਸੂਰਜ ਦੇਵਤਾ ਦੀ ਖੂਬ ਕਿਰਪਾ ਦ੍ਰਿਸ਼ਟੀ ਤੁਹਾਡੇ ਤੇ ਹੋਣ ਵਾਲੀ ਹੈ। ਅੱਜ ਤੋਂ ਹੀ ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾ ਲਓ, ਜਿਸ ਕਰਕੇ ਮਕਰ ਰਾਸ਼ੀ ਵਾਲੇ ਜਾਤਕਾਂ ਦਾ ਸਮਾਂ ਹੁਣ ਚੰਗਾ ਆ ਜਾਵੇਗਾ। ਮਕਰ ਰਾਸ਼ੀ ਵਾਲੇ ਲੋਕਾਂ ਲਈ ਸੂਰਜ ਦੇਵਤਾ ਦਾ ਚਾਂਦੀ ਦੇ ਰਥ ਤੇ ਚੱਲਣਾ ਪਰਿਵਾਰਕ ਰਿਸ਼ਤਿਆਂ ਵਿੱਚ ਸਫਲਤਾ ਪ੍ਰਦਾਨ ਕਰਨ ਵਾਲਾ ਮੰਨਿਆ ਜਾ ਰਿਹਾ ਹੈ। ਸੂਰਜ ਦੇਵਤਾ ਦੇ ਅਸ਼ੀਰਵਾਦ ਦੇ ਨਾਲ ਤੁਹਾਨੂੰ ਬਹੁਤ ਹੀ ਜਲਦੀ ਕੋਈ ਸ਼ੁਭ ਸੰਦੇਸ਼ ਸੁਣਨ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਦੋਸਤੋ, ਤੁਹਾਡੇ ਦੁਆਰਾ ਕੀਤੀ ਗਈ ਮਿਹਨਤ ਹੀ ਤੁਹਾਨੂੰ ਹੁਣ ਸਫਲਤਾ ਪ੍ਰਦਾਨ ਕਰਵਾਵੇਗੀ। ਭਗਵਾਨ ਸੂਰਜ ਦੇਵਤਾ ਦੀ ਕਿਰਪਾ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਪਹਿਲਾਂ ਨਾਲੋਂ ਚੰਗੀ ਹੋ ਜਾਵੇਗੀ। ਤੁਹਾਡੇ ਰੁਕੇ ਹੋਏ ਸਾਰੇ ਹੀ ਕੰਮ ਭਗਵਾਨ ਸੂਰਜ ਦੇਵਤਾ ਦੀ ਕਿਰਪਾ ਦੇ ਨਾਲ ਸੰਪੂਰਨ ਹੋ ਜਾਣਗੇ। ਬਹੁਤ ਹੀ ਵੱਡੇ ਵੱਡੇ ਧਨ ਲਾਭ ਹੋਣ ਵਾਲੇ ਹਨ। ਇਸ ਦੇ ਨਾਲ ਹੀ ਤੁਹਾਨੂੰ ਸਫਲਤਾਵਾਂ ਵੀ ਮਿਲਣ ਵਾਲੀਆਂ ਹਨ। ਅੱਜ ਤੋਂ ਹੀ ਸੂਰਜ ਦੇਵਤਾ ਦੀ ਅਪਾਰ ਕਿਰਪਾ ਦੇ ਨਾਲ ਤੁਹਾਡੇ ਕੈਰੀਅਰ ਵਿੱਚ ਵੀ ਤੁਹਾਨੂੰ ਸਫਲਤਾ ਮਿਲਣ ਵਾਲੀ ਹੈ। ਤੁਹਾਡੀ ਮਧੁਰ ਬਾਣੀ ਦੇ ਕਰਕੇ ਤੁਸੀਂ ਆਪਣੇ ਸਾਰੇ ਹੀ ਕੰਮ ਸਫਲਤਾਪੂਰਵਕ ਪੂਰੇ ਕਰ ਸਕਦੇ ਹੋ। ਭਗਵਾਨ ਸੂਰਜ ਦੇਵਤਾ ਦੀ ਕਿਰਪਾ ਤੁਹਾਡੇ ਤੇ ਇਸ ਸਮੇਂ ਬਣੀ ਹੋਈ ਹੈ।
ਜਿਸ ਕਰਕੇ ਤੁਹਾਡੀ ਧਨ ਸੰਬੰਧੀ ਜਿਹੜੀਆਂ ਵੀ ਪਰੇਸ਼ਾਨੀਆਂ ਹਨ, ਉਹ ਦੂਰ ਹੋ ਜਾਣਗੀਆਂ। ਨਾਲ ਹੀ ਜੋ ਵੀ ਕੰਮ ਤੁਹਾਡੇ ਕਾਫੀ ਸਮੇਂ ਤੋਂ ਲਟਕੇ ਹੋਏ ਸਨ, ਉਹ ਸਫਲਤਾਪੂਰਵਕ ਪੂਰੇ ਹੋ ਜਾਣਗੇ। ਹੁਣ ਸੂਰਜ ਦੇਵਤਾ ਦੇ ਅਸ਼ੀਰਵਾਦ ਨਾਲ ਤੁਹਾਨੂੰ ਸਫਲਤਾ ਮਿਲੇਗੀ। ਨਾਲ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸੂਰਜ ਦੇਵਤਾ ਦੀ ਵਿਸ਼ੇਸ਼ ਕਿਰਪਾ ਮਕਰ ਰਾਸ਼ੀ ਵਾਲੇ ਜਾਤਕਾਂ ਤੇ ਬਣੀ ਰਹੇਗੀ, ਜਿਸ ਨਾਲ ਤੁਹਾਨੂੰ ਕੈਰੀਅਰ ਦੇ ਵਿੱਚ ਹੁਣ ਦਿਨ ਰਾਤ ਚੌਗਣੀ ਤਰੱਕੀ ਮਿਲ ਜਾਵੇਗੀ। ਤੁਸੀਂ ਆਪਣੇ ਜੀਵਨ ਵਿੱਚ ਅੱਗੇ ਵਧੋਗੇ ਤੇ ਸਫਲਤਾ ਦੇ ਝੰਡੇ ਗੱਡ ਦਿਓਗੇ। ਕਹਿਣਾ ਗਲਤ ਨਹੀਂ ਹੋਵੇਗਾ, ਸਮਾਂ ਤੁਹਾਡੇ ਪੱਖ ਵਿੱਚ ਹੈ। ਤੁਹਾਡੇ ਤੇ ਧਨ ਦੀ ਵਰਖਾ ਹੋਣ ਵਾਲੀ ਹੈ, ਜਿਸ ਕਰਕੇ ਤੁਸੀਂ ਇਸ ਸਮੇਂ ਦਾ ਲਾਭ ਉਠਾਉਣਾ ਹੈ। ਤੁਹਾਨੂੰ ਬਹੁਤ ਹੀ ਵਧੀਆ ਸਮਾਂ ਮਿਲ ਜਾਵੇਗਾ। ਬਿਜ਼ਨਸ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਕਾਫੀ ਫਾਇਦਾ ਹੋਣ ਵਾਲਾ ਹੈ। ਤੁਹਾਡੇ ਜੀਵਨ ਸਾਥੀ ਦੇ ਨਾਲ ਸਮਾਂ ਬਿਹਤਰ ਤੇ ਤਾਲਮੇਲ ਵਧੀਆ ਹੋਵੇਗਾ। ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਤੁਹਾਡਾ ਬਾਕੀ ਜੀਵਨ ਵੀ ਖੁਸ਼ਹਾਲ ਰਹਿਣ ਵਾਲਾ ਹੈ। ਇਸ ਸਮੇਂ ਤੁਸੀਂ ਜੋ ਵੀ ਨਿਵੇਸ਼ ਕੀਤਾ ਹੈ, ਉਸ ਵਿੱਚ ਤੁਹਾਨੂੰ ਧਨ ਲਾਭ ਹੋ ਜਾਵੇਗਾ। ਇਸ ਦੌਰਾਨ ਜਿਨ੍ਹਾਂ ਨੇ ਸ਼ੇਅਰ ਬਾਜ਼ਾਰ ਵਿੱਚ ਸੱਟਾ ਤੇ ਲਾਟਰੀ ਪਾਈ ਹੋਈ ਹੈ, ਉਹਨਾਂ ਨੂੰ ਵੀ ਲਾਭ ਹੋ ਸਕਦਾ ਹੈ। ਇਸ ਦੇ ਨਾਲ ਤੁਹਾਡੀ ਇਨਕਮ ਦੇ ਸਥਾਨ ਤੇ ਸੂਰਜ ਦੇਵਤਾ ਦੀ ਕਿਰਪਾ ਬਣੇਗੀ। ਪਰਿਵਾਰਕ ਰਿਸ਼ਤਿਆਂ ਵਿੱਚ ਮਿਠਾਸ ਹੋਵੇਗੀ। ਲੋਕਾਂ ਵਿੱਚ ਤੁਹਾਡੇ ਸੰਪਰਕ ਵਧਣਗੇ। ਵਪਾਰੀ ਲੋਕਾਂ ਨੂੰ ਵਪਾਰ ਵਿੱਚ ਲਾਭ ਹੋਵੇਗਾ। ਜਿਸ ਸਮੱਸਿਆ ਨਾਲ ਤੁਸੀਂ ਬਹੁਤ ਲੰਮੇ ਸਮੇਂ ਤੋਂ ਜੂਝ ਰਹੇ ਸੀ, ਹੁਣ ਉਸ ਸਮੱਸਿਆ ਦਾ ਅੰਤ ਹੋ ਜਾਵੇਗਾ। ਸੂਰਜ ਦੇਵਤਾ ਦਾ ਚਾਂਦੀ ਦੇ ਰੱਥ ਤੇ ਸਵਾਰ ਹੋ ਜਾਣਾ ਤੁਹਾਡੇ ਲਈ ਬੇਹੱਦ ਸ਼ੁਭ ਰਹੇਗਾ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਿਹਤ ਸੰਬੰਧੀ ਜਿੰਨੀਆਂ ਵੀ ਬਿਮਾਰੀਆਂ ਸਨ, ਹੁਣ ਉਹਨਾਂ ਦਾ ਅੰਤ ਹੋ ਜਾਵੇਗਾ। ਸੂਰਜ ਦੇਵਤਾ ਦੀ ਅਸੀਮ ਕਿਰਪਾ ਮਕਰ ਰਾਸ਼ੀ ਵਾਲੇ ਜਾਤਕਾਂ ਤੇ ਵਰਤਣ ਵਾਲੀ ਹੈ। ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਸੂਰਜ ਦੇਵਤਾ ਦੀ ਖੂਬ ਕਿਰਪਾ ਤੁਹਾਨੂੰ ਮਿਲਣ ਵਾਲੀ ਹੈ, ਜਿਸ ਦੇ ਕਰਕੇ ਸੂਰਜ ਦੇਵਤਾ ਦਾ ਚਾਂਦੀ ਦੀ ਰੱਥ ਤੇ ਦੌੜਨਾ ਤੁਹਾਡੇ ਲਈ ਲਾਭਕਾਰੀ ਸਮਾਂ ਲੈ ਕੇ ਆਵੇਗਾ। ਦੋਸਤੋ, ਤੁਹਾਡੀ ਹੁਣ ਚਾਂਦੀ ਹੀ ਚਾਂਦੀ ਹੋਣ ਵਾਲੀ ਹੈ। ਇਸ ਦੌਰਾਨ ਤੁਹਾਨੂੰ ਬਹੁਤ ਹੀ ਸੁੱਖ ਸਾਧਨਾਂ ਦੀ ਪ੍ਰਾਪਤੀ ਹੋਣ ਵਾਲੀ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਅੱਜ ਤੋਂ ਹੀ ਸੂਰਜ ਦੇਵਤਾ ਦਾ ਮਿਥੁਨ ਰਾਸ਼ੀ ਵਿੱਚ ਪ੍ਰਵੇਸ਼ ਕਰਨ ਨਾਲ ਤੁਹਾਡੇ ਪਰਿਵਾਰਕ ਰਿਸ਼ਤਿਆਂ ਵਿੱਚ ਮਧੁਰਤਾ ਆਉਣ ਵਾਲੀ ਹੈ। ਤੁਹਾਡੇ ਤੇ ਸੂਰਜ ਦੇਵਤਾ ਦੀ ਕਿਰਪਾ ਦੇ ਨਾਲ ਤੁਹਾਨੂੰ ਹਰ ਖੇਤਰ ਵਿੱਚ ਵਾਧੇ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਸੂਰਜ ਦੇਵਤਾ ਦਾ ਚਾਂਦੀ ਦੇ ਰੱਥ ਤੇ ਸਵਾਰ ਹੋ ਕੇ ਚੱਲਣਾ ਤੁਹਾਡੇ ਲਈ ਬੇਹੱਦ ਸ਼ੁਭ ਸਮਾਂ ਲੈ ਕੇ ਆਵੇਗਾ। ਇਸ ਦੌਰਾਨ ਵਿਦੇਸ਼ ਯਾਤਰਾ ਦੇ ਵੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਉੱਥੇ ਹੀ ਸੂਰਜ ਦੇਵਤਾ ਦੀ ਕਿਰਪਾ ਦੇ ਨਾਲ ਸਮਾਜ ਵਿੱਚ ਮਾਨ ਸਨਮਾਨ ਦੀ ਪ੍ਰਾਪਤੀ ਹੋਵੇਗੀ। ਤੁਹਾਨੂੰ ਨਵਾਂ ਲੈ ਵਾਹਨ ਲੈਣ ਦੀ, ਧਨ ਸੰਪਤੀ ਲੈਣ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ।
ਜੀਵਨ ਵਿੱਚ ਸੁੱਖ ਸੁਵਿਧਾਵਾਂ ਵੱਧ ਜਾਣਗੀਆਂ। ਤੁਹਾਡੇ ਵਿਆਹੁਤਾ ਜੀਵਨ ਵਿੱਚ ਖੁਸ਼ੀਆਂ ਵਧਣਗੀਆਂ। ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਇਨਕਮ ਵਿੱਚ ਖੂਬ ਵਾਧਾ ਹੋਵੇਗਾ, ਕਿਉਂਕਿ ਸੂਰਜ ਦੇਵਤਾ ਦੀ ਵਿਸ਼ੇਸ਼ ਕਿਰਪਾ ਤੁਹਾਡੇ ਤੇ ਬਣ ਰਹੀ ਹੈ, ਜਿਸ ਕਰਕੇ ਅੱਜ ਤੋਂ ਹੀ ਜੇਕਰ ਤੁਹਾਡਾ ਵਿਆਹ ਨਹੀਂ ਹੋਇਆ, ਲੋਕਾਂ ਦੇ ਹੋਣ ਦੀ ਸੰਭਾਵਨਾ ਹੈ ਤੇ ਵਪਾਰੀਆਂ ਨੂੰ ਆਰਥਿਕ ਧਨ ਲਾਭ ਹੋ ਸਕਦਾ ਹੈ। ਤੁਹਾਡੇ ਰਿਸ਼ਤਿਆਂ ਵਿੱਚ ਸੁਧਾਰ ਹੋਵੇਗਾ। ਦੰਪਤੀ ਜੀਵਨ ਵਿੱਚ ਮਧੁਰਤਾ ਆਵੇਗੀ। ਸੂਰਜ ਦੇਵਤਾ ਦੀ ਕਿਰਪਾ ਨਾਲ ਹੁਣ ਤੁਹਾਨੂੰ ਕੈਰੀਅਰ ਵਿੱਚ ਚੰਗੀ ਗਰੋਥ ਮਿਲ ਜਾਵੇਗੀ ਤੇ ਤੁਸੀਂ ਸਫਲਤਾ ਦੀਆਂ ਨਵੀਆਂ-ਨਵੀਆਂ ਉਚਾਈਆਂ ਨੂੰ ਛੂਹ ਸਕਦੇ ਹੋ। ਤੁਹਾਡੇ ਜੀਵਨ ਵਿੱਚ ਕਈ ਨਵੀਆਂ ਉਪਲਬਧੀਆਂ ਆਉਣਗੀਆਂ। ਤੁਹਾਨੂੰ ਧਨ ਲੋਭ ਦੇ ਸ਼ੁਭ ਅਵਸਰ ਬਣਦੇ ਹੋਏ ਨਜ਼ਰ ਆ ਰਹੇ ਹਨ। ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਸਿਹਤ ਵਿੱਚ ਪੋਜ਼ਿਟਿਵ ਸੁਧਾਰ ਹੋਣਗੇ। ਤੁਹਾਡੇ ਕਾਰੋਬਾਰ ਦੇ ਖੇਤਰ ਵਿੱਚ ਤੁਹਾਨੂੰ ਸਫਲਤਾ ਮਿਲ ਜਾਵੇਗੀ। ਜਿੰਨੀ ਮਿਹਨਤ ਕਰੋਗੇ, ਉਸ ਤੋਂ ਦੁੱਗਣਾ ਤੁਹਾਨੂੰ ਲਾਭ ਮਿਲ ਜਾਵੇਗਾ। ਤੁਹਾਡੇ ਦੁਆਰਾ ਕੀਤੀਆਂ ਗਈਆਂ ਯਾਤਰਾਵਾਂ ਦਾ ਸ਼ੁਭ ਸੰਦੇਸ਼ ਮਿਲ ਜਾਵੇਗਾ। ਇਸ ਸਮੇਂ ਤੁਸੀਂ ਆਪਣੀ ਮਿਹਨਤ ਨਾਲ ਇੱਕ ਨਵਾਂ ਮੁਕਾਮ ਜ਼ਿੰਦਗੀ ਵਿੱਚ ਹਾਸਿਲ ਕਰ ਸਕਦੇ ਹੋ। ਲਵ ਰਿਲੇਸ਼ਨਸ਼ਿਪ ਦੇ ਲਈ ਇਹ ਸਮਾਂ ਤੁਹਾਡੇ ਲਈ ਵਧੀਆ ਹੈ। ਸੂਰਜ ਦੇਵ ਦੀ ਕਿਰਪਾ ਤੁਹਾਡੇ ਤੇ ਬਣੀ ਰਹੇਗੀ। ਸੁੱਖ ਸਮਰਿੱਧੀਆਂ ਦੇ ਸੰਜੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਤੁਸੀਂ ਕਿਸੇ ਸ਼ੁਭ ਕਾਰਜ ਵਿੱਚ ਸ਼ਾਮਿਲ ਹੋ ਸਕਦੇ ਹੋ। ਲੰਬੀ ਦੂਰੀ ਦੀ ਯਾਤਰਾ ਤੇ ਜਾ ਸਕਦੇ ਹੋ। ਸਮਾਜ ਵਿੱਚ ਤੁਹਾਡਾ ਉੱਠਣਾ ਬੈਠਣਾ ਵਧੀਆ ਹੋ ਜਾਵੇਗਾ। ਫਿਊਚਰ ਨੂੰ ਲੈ ਕੇ ਸੰਜੀਦਾ ਹੋ ਜਾਓਗੇ। ਆਪਣੇ ਸੁਪਨਿਆਂ ਨੂੰ ਪਾਉਣ ਦੇ ਲਈ ਅਨੁਸ਼ਾਸਨ ਦਾ ਪਾਲਣ ਕਰੋਗੇ, ਕਿਉਂਕਿ ਸੂਰਜ ਦੇਵਤਾ ਦੇ ਨਾਲ ਨਾਲ ਤੁਹਾਡਾ ਸਮਾਂ ਬਹੁਤ ਹੀ ਸ਼ੁਭ ਸਾਬਿਤ ਹੋ ਜਾਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ kumbh rashifal. Kumbh ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਸਮਾਂ ਤੁਹਾਡੇ ਲਈ ਬੇਹੱਦ ਅਨੁਕੂਲ ਹੋਣ ਵਾਲਾ ਹੈ ਜੀ। ਤੁਹਾਡੇ ਤੇ ਸੂਰਜ ਦੇਵਤਾ ਦਾ ਚਾਂਦੀ ਦੇ ਰੱਥ ਤੇ ਸਵਾਰ ਹੋ ਕੇ ਦੌੜਨਾ kumbh ਰਾਸ਼ੀ ਦੇ ਜਾਤਕਾਂ ਲਈ ਗੋਲਡਨ ਸਮੇਂ ਦੀ ਸ਼ੁਰੂਆਤ ਲੈ ਕੇ ਆਵੇਗਾ, ਜਿਸ ਨਾਲ ਵਿਸ਼ੇਸ਼ ਕਿਰਪਾ ਇਹਨਾਂ ਨੂੰ ਹਾਸਿਲ ਹੋ ਜਾਵੇਗੀ। ਚੰਗਾ ਲਾਭ kumbh ਰਾਸ਼ੀ ਵਾਲਿਆਂ ਨੂੰ ਮਿਲਣ ਵਾਲਾ ਹੈ। ਜਿਹੜੇ ਲੋਕ ਬੇਰੁਜ਼ਗਾਰ ਹਨ, ਉਹਨਾਂ ਨੂੰ ਮਨਚਾਹੀ ਨੌਕਰੀ ਮਿਲਣ ਦੀ ਸੰਭਾਵਨਾ ਹੈ। ਨੌਕਰੀ, ਪੈਸਾ ਇਸ ਜਾਤਕ ਵਾਲਿਆਂ ਨੂੰ ਪਦੋਨਤੀ ਮਿਲਣ ਦੀ ਸੰਭਾਵਨਾ ਹੈ। ਇਸ ਦੌਰਾਨ ਤੁਸੀਂ ਜਿੰਨੀ ਵੀ ਮਿਹਨਤ ਕਰੋਗੇ, ਮਿਹਨਤ ਦਾ ਕਈ ਗੁਣਾ ਲਾਭ ਤੁਹਾਨੂੰ ਵੱਧ ਮਿਲ ਜਾਵੇਗਾ। ਇਸ ਸਮੇਂ ਤੁਹਾਨੂੰ ਬਹੁਤ ਬਹੁਤ ਵੱਡੇ ਬਦਲਾਵ ਆਪਣੀ ਜ਼ਿੰਦਗੀ ਵਿੱਚ ਵੇਖਣ ਨੂੰ ਮਿਲਣਗੇ। ਤੁਸੀਂ ਕਾਮਯਾਬੀ ਹਾਸਿਲ ਕਰ ਲਓਗੇ। ਉੱਥੇ ਹੀ ਇਸ ਸਮੇਂ ਵਕੀਲਾਂ ਦੇ ਲਈ ਇਹ ਸਮਾਂ ਸਭ ਤੋਂ ਉੱਤਮ ਰਹਿਣ ਵਾਲਾ ਹੈ। ਸੂਰਜ ਦੇਵਤਾ ਦੀ ਕਿਰਪਾ ਦੇ ਨਾਲ ਤੁਸੀਂ ਇੱਕ ਤੋਂ ਬਾਅਦ ਇੱਕ ਕੇਸ ਵਿੱਚ ਜਿੱਤ ਹਾਸਿਲ ਕਰ ਲਓਗੇ। ਵਪਾਰੀ ਵਰਗ ਨੂੰ ਵਪਾਰ ਵਿੱਚ ਬਹੁਤ ਲਾਭ ਹੋਣ ਵਾਲਾ ਹੈ। ਪਰਿਵਾਰਕ ਜੀਵਨ ਵਿੱਚ ਸੁੱਖ ਸੁਵਿਧਾ ਵਿੱਚ ਵਾਧਾ ਹੋ ਜਾਵੇਗਾ। kumbh ਰਾਸ਼ੀ ਵਾਲੇ ਜਾਤਕਾਂ ਦੇ ਲਈ ਬਹੁਤ ਹੀ ਸਮਾਂ ਅਨੁਕੂਲ ਹੈ। ਇਸ ਦਾ ਭਰਪੂਰ ਲਾਭ ਉਠਾ ਲਓ। ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਸੋ ਦੋਸਤੋ, ਇਹ ਸਨ ਜੀ ਉਹ ਖੁਸ਼ਨਸੀਬ ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਇਸ ਸਮੇਂ ਚਮਕਣ ਵਾਲੀ ਹੈ। ਧੰਨਵਾਦ।